ਹਾਂਜੀ, ਸਮਝਾਂ 'ਚ ਆਉਂਦਾ ਨਾ ਜੋ ਅਕਲਾਂ ਤੋਂ ਬਾਹਰ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਆਪਾਂ ਪਹਿਲਾਂ ਵੀ ਇੱਕ ਵੀਡੀਓ ਬਣਾਈ ਸੀ ਕਿ ਜਿਹੜਾ ਸਾਡਾ ਇਨਸਾਨੀ ਸਰੀਰ ਆ, ਉਹ ਪ੍ਰਮਾਤਮਾ ਨੇ ਦੁਨੀਆ ਦੀ ਸਭ ਤੋਂ ਅਡਵਾਂਸ ਮਸ਼ੀਨਰੀ ਬਣਾਈ ਆ। ਫਿਰ ਜਦੋਂ ਆਪਣੇ ਸਰੀਰ ਦੇ ਬਾਰੇ ਹੋਰ ਜਾਣਕਾਰੀ ਇਕੱਠੀ ਕੀਤੀ ਤਾਂ ਇੰਨੀ ਹੈਰਾਨੀ ਹੋਈ ਕਿ ਪ੍ਰਮਾਤਮਾ ਨੇ ਸਾਡੇ ਸਰੀਰ ਨੂੰ ਐਸਾ ਸਿਸਟਮ ਬਣਾਇਆ ਹੋਇਆ ਇੱਕ ਕਿ ਦੁਨੀਆ ਦੀ ਕੋਈ ਵੀ ਮਸ਼ੀਨਰੀ ਜਾਂ ਦੁਨੀਆ ਦੀ ਕੋਈ ਵੀ ਤਾਕਤ ਇੱਦਾਂ ਦਾ ਸਿਸਟਮ ਤਿਆਰ ਨਹੀਂ ਕਰ ਸਕਦੀ। ਅਤੇ ਅਸੀਂ ਜੇ ਇਕੱਲਾ ਸਾਡੇ ਸਰੀਰ ਦੇ ਉੱਤੇ ਹੀ ਬੋਲਣਾ ਤਾਂ ਪਤਾ ਨਹੀਂ ਕਿੰਨੇ ਦਿਨ, ਕਿੰਨੇ ਸਾਲ, ਕਿੰਨੇ ਮਹੀਨੇ ਅਸੀਂ ਬੋਲ ਸਕਦੇ ਹਾਂ, ਕਿਉਂਕਿ ਸਾਡੇ ਸਰੀਰ ਦੇ ਅੰਦਰ ਹਰ ਸਮੇਂ ਇੰਨੀਆਂ ਚੀਜ਼ਾਂ ਚੱਲਦੀਆਂ ਨੇ ਕਿ ਉਹਦੇ ਬਾਰੇ ਜਾਣ ਕੇ ਤੁਸੀਂ ਹੈਰਾਨ ਹੋ ਜਾਣਾ। ਆ ਜਿਹੜਾ ਤੁਸੀਂ ਸਿਸਟਮ ਪਿੱਛੇ ਚੱਲਦਾ ਦੇਖਦੇ ਹੋ, ਆਪਣੇ ਸਰੀਰ ਦੇ ਵਿੱਚ 50 ਤੋਂ 70 ਬਿਲੀਅਨ ਸੈੱਲ ਨੇ ਜਿਹੜੇ ਉਹ ਮਰਦੇ ਤੇ ਜੰਮਦੇ ਆ, ਤੇ ਆਹ ਜਿਹੜੀਆਂ ਮੋਟਰਾਂ ਚੱਲਦੀਆਂ ਨੇ ਅਸਲ ਦੇ ਵਿੱਚ ਨੇ। ਤੇ ਕਈ ਤਾਂ ਇੱਦਾਂ ਦੀਆਂ ਇਹਨਾਂ ਸੈੱਲ ਦੇ ਅੰਦਰ ਸੂਖਮ ਮੋਟਰਾਂ ਲੱਗੀਆਂ ਹੋਈਆਂ ਨੇ ਜਿਹੜੀਆਂ ਜੈਟ ਇੰਜਣ ਦੇ ਬਰਾਬਰ ਤੇਜ਼ ਚੱਲਦੀਆਂ ਨੇ। ਤੇ ਸਾਡੀ ਜਿਹੜੀ ਕਿਡਨੀ ਆ, ਸਾਡੀ ਕਿਡਨੀ ਹਰ ਰੋਜ਼ 1.2 ਮਿਲੀਅਨ, ਮਤਲਬ ਕਿ 12 ਲੱਖ ਯੂਨਿਟ ਖੂਨ ਆ ਜਿਹੜਾ ਉਹਨੂੰ ਫਿਲਟਰ ਕਰਦੀ ਆ। ਸਾਡੀ ਜਿਹੜੀ ਅੱਖ ਆ, ਇਹਦੇ ਵਰਗਾ ਅੱਜ ਤੱਕ ਨਾ ਕੋਈ ਕੈਮਰਾ ਬਣਿਆ, ਨਾ ਇਹਦੇ ਵਰਗੀ ਕੋਈ ਦੂਰਬੀਨ ਬਣੀ ਆ। ਆਪਣੇ ਫੋਨ ਦੇ ਕੈਮਰੇ 12 ਤੋਂ 24 ਮੈਗਾਪਿਕਸਲ ਹੋ ਜਾਣ, ਆਪਾਂ ਨੂੰ ਲੱਗਦਾ ਬੜੀ ਕਲੈਰਿਟੀ ਆ, ਪਰ ਸਾਡੀ ਅੱਖ ਦੀ ਜਿਹੜੀ ਪਿਕਸਲ ਆ, ਜੇ ਤੁਸੀਂ ਉਹ ਜਾਣੋਗੇ ਤਾਂ ਤੁਸੀਂ ਹੈਰਾਨ ਹੋ ਜਾਣਾ। ਸਾਡੀ ਅੱਖ 324 ਮਿਲੀਅਨ ਪਿਕਸਲ ਦੀ ਕੁਆਲਿਟੀ ਰੱਖਦੀ ਆ। ਤੇ ਹੁਣ ਸੋਚੋ ਵੀ ਜਿਹੜੀ ਮੈਮਰੀ ਹੁੰਦੀ ਆ, ਉਹ ਪਰਮਾਤਮਾ ਨੇ ਜਿਹੜੀ ਇੰਨੀ ਐਡਵਾਂਸ ਮਸ਼ੀਨਰੀ ਬਣਾਈ ਆ ਸਾਡਾ ਦਿਮਾਗ, ਉਹਦੀ ਕਿੰਨੀ ਹੋਊ। ਅਸੀਂ 25 ਲੱਖ ਜੀਬੀ ਮੈਮਰੀ ਆ ਸਾਡੇ ਦਿਮਾਗ ਦੀ, ਤੇ ਇਹਦੇ ਵਿੱਚ ਜੇ ਲਗਾਤਾਰ ਆਪਾਂ 300 ਸਾਲ ਤੱਕ ਇਨਫੋਰਮੇਸ਼ਨ ਫੀਡ ਕਰੀ ਜਾਈਏ ਤਾਂ ਵੀ ਸਾਡੀ ਮੈਮਰੀ ਆ ਜਿਹੜੀ ਦਿਮਾਗ ਦੀ ਉਹ ਫੁੱਲ ਨਹੀਂ ਹੋ ਸਕਦੀ। ਹਰ ਸਮੇਂ ਸਾਡੇ ਸਰੀਰ ਦੇ ਅੰਦਰ ਜਿਹੜੇ ਸੈੱਲ ਨੇ, ਉਹ ਸੈੱਲ ਇਸ ਤਰੀਕੇ ਨਾਲ ਕੰਮ ਕਰਦੇ ਆ ਜਿਵੇਂ ਜੈਟ ਇੰਜਣ ਹੁੰਦਾ, ਜਿਵੇਂ ਜਿਹੜੇ ਫਾਈਟਰ ਜਹਾਜ਼ ਹੁੰਦੇ ਨੇ ਨਾ, ਉਹਨਾਂ ਦੇ ਇੰਜਣ ਜਿੰਨੀ ਸਪੀਡ ਨਾਲ ਕੰਮ ਕਰਦੇ ਆ, ਓਨੀ ਸਪੀਡ ਦੇ ਨਾਲ ਸਾਡੇ ਅੰਦਰ ਜਿਹੜੇ ਨਿੱਕੇ ਨਿੱਕੇ ਕਰੋੜਾਂ ਸੈੱਲ ਨੇ, ਉਹਨਾਂ ਦੇ ਵਿੱਚ ਮੋਟਰਾਂ ਲੱਗੀਆਂ ਹੋਈਆਂ ਜੈਟ ਇੰਜਣ ਦੇ ਬਰਾਬਰ। ਹੁਣ ਜਿਵੇਂ ਜਦੋਂ ਅਸੀਂ ਰੋਟੀ ਖਾਂਦੇ ਹਾਂ, ਆਹ ਦੇਖੋ ਤੁਸੀਂ ਹੈ ਨਾ ਕਿੱਦਾਂ ਪਰਮਾਤਮਾ ਨੇ ਸਿਸਟਮ ਲਾਇਆ ਹੋਇਆ, ਰੋਟੀ ਅਲੱਗ ਥਾਂ 'ਤੇ ਜਾ ਕੇ ਡਿੱਗਦੀ ਆ, ਸਾਹ ਸਾਡਾ ਉਹ ਅਲੱਗ ਨਾੜੀ ਦੇ ਵਿੱਚ ਚੱਲਦਾ, ਹੈ ਨਾ? ਇਹਨਾਂ ਚੀਜ਼ਾਂ ਨੂੰ ਵੀ ਦੇਖ ਕੇ ਸਾਇੰਸ ਨੇ ਕਿਤੇ ਨਾ ਕਿਤੇ ਮਸ਼ੀਨਰੀ ਆ ਜਿਹੜੀ ਉਹ ਇਜਾਦ ਕੀਤੀ ਹੋਣੀ ਆ, ਕਿਉਂਕਿ ਜਦੋਂ ਇਨਸਾਨ ਪੈਦਾ ਹੋਇਆ ਉਸ ਸਮੇਂ ਤਾਂ ਮੈਨੂੰ ਲੱਗਦਾ ਨਾ ਕੋਈ ਇੰਜੀਨੀਅਰ ਸੀਗਾ, ਨਾ ਕੋਈ ਉਦੋਂ ਡਾਕਟਰ ਸੀਗਾ, ਨਾ ਕੋਈ ਉਦੋਂ ਸਾਇੰਟਿਸਟ ਸੀਗਾ, ਪਰ ਪਰਮਾਤਮਾ ਸੀ ਅਤੇ ਪਰਮਾਤਮਾ ਸਾਰੇ ਗੁਣ ਰੱਖਦਾ। ਸਾਡੀ ਉਂਗਲੀ ਦੇ ਉੱਤੇ ਜਦੋਂ ਸੱਟ ਲੱਗਦੀ ਆ ਅਤੇ ਜੇ ਸਾਡੀ ਉਂਗਲੀ ਦੁਬਾਰਾ ਠੀਕ ਹੁੰਦੀ ਆ ਤਾਂ ਉਹਦੇ ਉੱਤੇ ਜਿਹੜਾ ਫਿੰਗਰ ਪ੍ਰਿੰਟ ਹੁੰਦਾ ਸਾਡਾ, ਉਹ ਕਦੇ ਵੀ ਚੇਂਜ ਨਹੀਂ ਹੁੰਦਾ। ਕਿਉਂ? ਕਿਉਂਕਿ ਪਰਮਾਤਮਾ ਨੇ ਸਾਰੇ ਦਾ ਸਾਰਾ ਰਿਕਾਰਡ ਆ ਜਿਹੜਾ ਉਹ ਸਾਡੇ ਜਨਮ ਤੋਂ ਹੀ ਸਾਡੇ DNA ਦੇ ਵਿੱਚ ਸਾਂਭ ਕੇ ਰੱਖਿਆ ਹੋਇਆ। ਹੁਣ ਸੋਚੋ ਤੁਸੀਂ, ਪਰਮਾਤਮਾ ਨੇ ਕਿੰਨੀ ਕਮਾਲ ਦੀ ਮਸ਼ੀਨਰੀ ਬਣਾਈ ਆ ਸਾਡਾ ਸਰੀਰ, ਜਿਹਦੇ ਵਿੱਚ ਸਾਡੇ ਲਈ ਹਰ ਇੱਕ ਇਨਫੋਰਮੇਸ਼ਨ ਫੀਡ ਕੀਤੀ ਹੋਈ ਆ। ਅੱਗੇ ਵੀ ਆਪਾਂ ਗੱਲ ਕੀਤੀ ਸੀ ਪਹਿਲੀ ਵੀਡੀਓ ਦੇ ਵਿੱਚ ਕਿ ਸਾਡੀ ਨਾੜੀ ਆ ਜਿਹੜੀ, ਉਹਨੂੰ ਜੇ ਆਪਾਂ ਖੋਲ੍ਹ ਦਈਏ ਤਾਂ ਆਪਾਂ ਪੂਰੀ ਧਰਤੀ ਦੇ ਉੱਤੇ ਦੀ ਆਪਾਂ 3 ਵਾਰੀ ਗੇੜਾ ਦੇ ਸਕਦੇ ਹਾਂ। ਸੋ ਹੁਣ ਸੋਚੋ ਵੀ ਇੰਨੀ ਵੱਡੀ ਜਿਹੜੀਆਂ ਸਾਡੀਆਂ ਨਾੜੀਆਂ ਦਾ ਜਾਲ ਆ ਸਾਡੇ ਸਰੀਰ ਦੇ ਵਿੱਚ, ਇਹਦੇ ਅੰਦਰ ਜਿਹੜਾ ਸਾਡਾ ਦਿਲ ਆ, ਛੋਟੀ ਜਿਹੀ ਇੱਕ ਮਸ਼ੀਨ ਆ, ਛੋਟਾ ਜਿਹਾ ਇੱਕ ਪੰਪ ਲੱਗਿਆ ਹੋਇਆ ਅਤੇ ਉਹ ਇੰਨੇ ਵੱਡੇ ਜਾਲ ਦੇ ਵਿੱਚ ਜਿਹੜਾ ਖੂਨ ਆ ਉਹਨੂੰ ਪੰਪ ਕਰਦਾ, ਹੈ ਨਾ? ਇੰਨੀ ਦੂਰ ਤੱਕ ਇੰਨੀ ਛੋਟੀ ਮੋਟਰ ਕਿਸੇ ਵੀ ਲਿਕੁਇਡ ਪਦਾਰਥ ਨੂੰ ਪੰਪ ਕਰਕੇ ਭੇਜ ਸਕਦੀ ਆ? ਨਹੀਂ, ਇਹ ਸਿਰਫ ਸਾਡੇ ਸਰੀਰ ਦੇ ਅੰਦਰ ਹੀ ਇਹ ਚੀਜ਼ਾਂ ਚੱਲ ਰਹੀਆਂ ਨੇ। ਇਹ ਪਰਮਾਤਮਾ ਨੇ ਇਨਸਾਨੀ ਸਰੀਰ ਦੇ ਅੰਦਰ ਇੰਨੀ ਐਡਵਾਂਸ ਮਸ਼ੀਨਰੀ, ਇੰਨਾ ਐਡਵਾਂਸ ਸਿਸਟਮ, ਇੰਨੇ ਐਡਵਾਂਸ ਸਾਡੀਆਂ ਅੱਖਾਂ ਦੇ ਪਿਕਸਲ, ਅੱਖਾਂ ਦੇ ਕਲਰ, ਸਾਡੇ ਕੰਨ, ਸਾਡੀ ਜ਼ੁਬਾਨ, ਸਾਡਾ ਦਿਮਾਗ, ਹਰ ਸ਼ੈ ਪਰਮਾਤਮਾ ਨੇ ਇੰਨੀ ਕੁ ਐਡਵਾਂਸ ਬਣਾਈ ਆ ਕਿ ਤੁਸੀਂ ਹੈਰਾਨ ਹੋ ਜਾਣਾ। ਆਹ ਦੇਖੋ, ਸਾਡੀਆਂ ਜਿਹੜੀਆਂ ਕਿਡਨੀਆਂ ਨੇ ਇਹ ਖੂਨ ਨੂੰ ਕਲੀਨ ਕਰਦੀਆਂ ਨੇ। ਹੁਣ ਜਿਹੜਾ ਡਾਇਲਿਸਿਸ ਆ ਉਹ 25 ਵਾਰ ਸਾਡੀਆਂ ਕਿਡਨੀਆਂ ਸਾਡੇ ਲਈ ਫ੍ਰੀ ਕਰਦੀਆਂ ਨੇ। ਜੇ ਕਿਸੇ ਦੀ ਕਿਡਨੀ, ਕਿਸੇ ਦਾ ਗੁਰਦਾ ਖਰਾਬ ਹੋ ਜਾਂਦਾ, ਉਹਨੂੰ ਬਾਹਰ ਜਾ ਕੇ ਡਾਇਲਿਸਿਸ ਕਰਵਾਉਣਾ ਪੈਂਦਾ, ਤਾਂ ਦੇਖ ਲਓ ਕਿੰਨੇ ਪੈਸੇ ਲੱਗਦੇ ਆ। ਪਰ ਪਰਮਾਤਮਾ ਨੇ ਉਹ ਸਿਸਟਮ ਸਾਡੇ ਸਰੀਰ ਦੇ ਵਿੱਚ ਬਣਾਇਆ ਹੋਇਆ ਕਿ ਫ੍ਰੀ ਡਾਇਲਿਸਿਸ ਸਾਡੀਆਂ ਕਿਡਨੀਆਂ 25 ਵਾਰੀ ਕਰਦੀਆਂ ਨੇ, 25 ਵਾਰ। ਹੁਣ ਦੇਖੋ ਵੀ ਉਹ ਕਿੰਨਾ ਫਿਲਟਰ ਕਰਦੀਆਂ ਨੇ ਜੋ ਸਾਡਾ ਬਲੱਡ ਆ। ਸੋ ਇਸੇ ਕਰਕੇ ਕਹੀਦਾ ਕਿ ਪਰਮਾਤਮਾ ਤਾਂ ਸਾਡੇ ਅੰਦਰ ਹਰ ਸਮੇਂ ਵਾਸ ਕਰਦਾ, ਕਿਉਂਕਿ ਇਸ ਮਸ਼ੀਨਰੀ ਨੂੰ ਚਲਾਉਣ ਵਾਸਤੇ ਜਿਹੜੀ ਐਨਰਜੀ, ਜਿਹੜੀ ਉਹ ਲਾਈਟ ਆ, ਉਹ ਖੁਦ ਪਰਮਾਤਮਾ। ਇਸੇ ਕਰਕੇ ਕਹੀਦਾ ਕਿ ਤੁਸੀਂ ਤਾਂ ਜੇ ਰੱਬ ਦੇਖਣਾ ਤਾਂ ਆਪਣੇ ਆਪ ਨੂੰ ਸ਼ੀਸ਼ੇ 'ਚ ਖੜ੍ਹ ਕੇ ਦੇਖ ਲਓ, ਤੁਹਾਡੇ ਅੰਦਰ ਪਰਮਾਤਮਾ ਵਾਸ ਕਰਦਾ।
ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚੋਂ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ, ਉਹਦੇ ਤੇ ਭਰੋਸਾ ਕਰੋ, ਕਿਉਂਕਿ ਚਮਤਕਾਰ ਹੁੰਦੇ ਆ ਤੇ ਕਲਾ ਵਰਤਦੀ ਆ, ਜੋ ਹਰ ਸਮੇਂ ਤੁਹਾਡੇ ਅੰਦਰ, ਤੁਹਾਡੇ ਸਰੀਰ ਦੇ ਵਿੱਚ ਚਮਤਕਾਰ ਵੀ ਹੋ ਰਹੇ ਨੇ ਤੇ ਕਲਾ ਵੀ ਵਰਤ ਰਹੀ ਆ। ਆਪਣੇ ਰੱਬ ਤੇ ਭਰੋਸਾ ਰੱਖੋ, ਜਿਹੜੇ ਵੀ ਨਾਂ ਨਾਲ ਉਹਨੂੰ ਜਾਣਦੇ ਹੋ, ਉਹਦਾ ਨਾਂ ਲੈਣਾ ਸ਼ੁਰੂ ਕਰੋ, ਕਿਉਂਕਿ ਉਹਦੇ ਵੱਲੋਂ ਕਦੇ ਵੀ ਕੋਈ ਕਮੀ ਨਹੀਂ ਹੁੰਦੀ, ਕਮੀ ਸਿਰਫ ਸਾਡੇ ਵਿੱਚ ਹੁੰਦੀ ਆ। ਪਰਮਾਤਮਾ ਵੱਲੋਂ ਹਰ ਸਮੇਂ ਰਹਿਮਤਾਂ ਨੇ ਜਿਹੜੀਆਂ ਉਹ ਬਰਸਦੀਆਂ ਰਹਿੰਦੀਆਂ ਨੇ। ਫਿਰ ਕਹਿੰਦੇ ਆ, ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚੋਂ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ, ਕਿਉਂਕਿ ਚਮਤਕਾਰ ਹੁੰਦੇ ਆ ਤੇ ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।